CPC ਲਈ ਜਦੋਂ ਅਸੀਂ ਅੱਜ ਦੇ ਇਸ ਹਫ਼ਤਾਵਾਰ ਪ੍ਰੋਗਰਾਮ ਨੂੰ ਰਿਕਾਰਡ ਕਰ ਰਹੇ ਹਾਂ, ਤਾਂ ਠੀਕ ਸਾਡੀ ਗੱਲਬਾਤ ਰਿਕਾਰਡਿੰਗ ਵੇਲੇ ਨਾਲ ਦੀ ਨਾਲ ਸੈਕੰਡ ਫੇਜ਼ ਦੀ VOTING ਵੀ ਚੱਲਦੀ ਪਈ ਆ। ਪਹਿਲੇ ਫੇਜ਼ ਦਾ ਜੋ ਇਲੈਕਸ਼ਨ ਅਸਾਂ ਦੇਖਿਆ, ਪਹਿਲੇ ਗੇੜ ਦੇ ਵਿੱਚ ਜੋ ਪੋਲਿੰਗ ਹੋਈ ਆ, ਮੈਂ ਹੀ ਨਹੀਂ, ਇਸ ਤੋਂ ਇਲਾਵਾ ਬਹੁਤ ਵੱਡੇ ਵੱਡੇ ਸਿਆਸੀ ਵਿਸ਼ਲੇਸ਼ਕ, ਚੋਣਾਂ ਨੂੰ ਨੇੜੇ ਤੋਂ ਤੱਕਣ ਦੀ ਮੁਹਾਰਤ ਰੱਖਣ ਵਾਲੇ ਮਹਾਰਥੀ ਸਾਰੇ ਹੀ ਇਸ ਗੱਲ ਤੇ ਇੱਕਮਤ ਸਹਿਮਤ ਨੇ ਕਿ ਪਹਿਲਾ ਗੇੜ ਨਰਿੰਦਰ ਮੋਦੀ ਵਾਸਤੇ ਇਸ ਤਰ੍ਹਾਂ ਦਾ ਹੈ ਕਿ ਜੁਮਲਾ ਬਣ ਗਿਆ ਕਿ ਸਾਊਥ ਦੇ ਵਿੱਚ ਸਾਫ਼, ਨਾਰਥ ਦੇ ਵਿੱਚ ਹਾਫ। ਪਰ ਪਹਿਲੇ ਤੇ ਦੂਜੇ ਗੇੜ ਦੇ ਵਿੱਚ ਜੇ ਕੋਈ ਇੱਕ ਤਬਦੀਲੀ ਆਈ, ਹਾਲਾਂਕਿ ਪੋਲਿੰਗ ਕਿੰਨੀ ਹੁੰਦੀ ਹੈ ਦੂਜੇ ਫੇਜ਼ ਦੀ, ਤੀਜੇ ਫੇਜ਼ ਦੀ, ਚੌਥੇ ਫੇਜ਼ ਦੀ, ਪੰਜਵੇਂ ਫੇਜ਼ ਦੀ, ਉਸ ਤੋਂ ਬਾਅਦ ਫਿਰ ਜਿਹੜੇ ਸਾਰੇ ਤੱਥ ਆਪਣੇ ਸਾਹਮਣੇ ਨਿੱਤਰ ਕੇ ਆ ਜਾਣਗੇ, ਜਿੱਥੋਂ ਇੱਕ ਅੰਦਾਜ਼ਾ ਬਣਨਾ ਸਟਾਰਟ ਹੋ ਜਾਏਗਾ। ਪਰ ਪਹਿਲੇ ਗੇੜ ਦਾ ਇਲੈਕਸ਼ਨ ਤੇ ਦੂਜੇ ਗੇੜ ਦਾ ਇਲੈਕਸ਼ਨ, ਇਸ ਦਰਮਿਆਨ ਇੱਕ ਜੇ ਵੱਡਾ ਚੇਂਜ ਤੁਸਾਂ ਨੋਟ ਕੀਤਾ ਹੋਵੇ ਤੇ ਪਤਾ ਉਹ ਕੀ ਸੀ? ਉਹ ਸੀ ਕਿ ਨਰਿੰਦਰ ਮੋਦੀ ਅਚਾਨਕ 400 ਕੇ ਪਾਰ, ਵਿਕਾਸ ਜਾਂ ਹੋਰ ਇਹਨਾਂ ਚੀਜ਼ਾਂ ਜਾਂ ਤੱਥਾਂ ਤੇ ਗੱਲ ਕਰਨ ਦੀ ਬਜਾਏ ਫਿਰ ਉਹ ਜਿਹੜੀ ਉਹਨਾਂ ਦੀ ਰਵਾਇਤੀ ਪਿੱਚ ਹੈ, ਫਿਰਕੂ ਪਿੱਚ, ਮੁਤੱਸਬੀ ਸੋਚ ਦੇ ਨਾਲ ਅੱਗੇ ਵਧਣ ਵਾਲੀ ਜੋ ਸਿਆਸਤ ਹੈ, ਉਹ ਤੁਹਾਨੂੰ ਵੇਖਣ ਨੂੰ ਮਿਲੀ ਹੋਵੇਗੀ। ਚਾਹੇ ਉਹ ਮੁਸਲਮਾਨਾਂ ਨੂੰ ਲੈ ਕੇ ਕਹੀ ਗੱਲ ਕਿ ਇਹਨਾਂ ਨੂੰ ਸੰਪਤੀ ਵੰਡ ਦਿੱਤੀ ਜਾਏਗੀ, ਚਾਹੇ ਤੁਹਾਡੇ ਮੰਗਲ ਸੂਤਰ ਖੋਹ ਕੇ ਆਪਣੇ ਚਹੇਤੇ ਵੋਟ ਬੈਂਕ ਨੂੰ ਦੇ ਦਿੱਤੇ ਜਾਣਗੇ, ਫਿਰ ਚਾਹੇ ਗਿਰੀਰਾਜ ਵੱਲੋਂ ਇਹ ਕਹਿ ਦੇਣਾ ਕਿ ਮੈਂ ਦੇਸ਼ ਧਰੋਹੀਆਂ ਤੋਂ ਵੋਟ ਹੀ ਨਹੀਂ ਮੰਗਾਂਗਾ, ਫਿਰ ਚਾਹੇ ਯੋਗੀ ਆਦਿੱਤਿਆਨਾਥ ਵੱਲੋਂ ਕਹਿ ਦੇਣਾ ਕਿ ਭਾਈ ਇੱਥੇ ਸ਼ਰੀਅਤ ਕਾਨੂੰਨ ਲਾਗੂ ਹੋ ਜਾਏਗਾ, ਸ਼ਰੀਅਤ ਦਾ ਕਾਨੂੰਨ ਲਾਗੂ ਹੋ ਜਾਏਗਾ। ਹਾਲਾਂਕਿ ਨਰਿੰਦਰ ਮੋਦੀ ਕਹਿ ਰਹੇ ਆ ਕਿ ਨਹੀਂ, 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 ਐਸਾ ਕੁਝ ਨਹੀਂ ਹੋਏਗਾ, ਸੰਵਿਧਾਨ ਨਹੀਂ ਬਦਲੇਗਾ।
ਚਾਹੇ ਖੁਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਆ ਜਾਣ। ਪਰੰਤੂ ਇਹਨਾਂ ਦੇ ਜਿਹੜੇ ਨਾਲ ਦੇ ਆ ਕੁਝ ਉਮੀਦਵਾਰ ਵੀ, ਅਰੁਣ ਗੋਇਲ ਜਿਹੜਾ ਖੁਦ ਮਹਾਭਾਰਤ ਦੇ ਵਿੱਚ ਭਗਵਾਨ ਰਾਮ ਦਾ ਰੋਲ ਅਦਾ ਕਰ ਚੁੱਕਾ ਹੈ ਤੇ ਉਹ ਰਾਮ ਬਣ ਕੇ ਵੋਟਾਂ ਮੰਗ ਰਿਹਾ ਅੱਜ ਕੱਲ੍ਹ, ਹਾਲਤ ਪਤਲੀ ਹੋ ਗਈ। ਉਸਨੇ ਵੀ ਕਿਹਾ ਕਿ ਸੰਵਿਧਾਨ ਬਦਲ ਦੇਵਾਂਗੇ। ਲੱਲੂ ਸਿੰਘ ਨੇ ਵੀ ਕਿਹਾ, ਅਨੰਤ ਹੇਗੜੇ ਨੇ ਵੀ ਕਿਹਾ ਸੰਵਿਧਾਨ ਬਦਲ ਦੇਵਾਂਗੇ। ਪਰ ਜਿਹੜੇ ਇਹ ਦਾਅਵਾ ਕਰ ਰਹੇ ਆ, ਉਹਨਾਂ ਨੂੰ ਬਦਲਣ ਦੀ ਥਾਂ ਤੇ ਪ੍ਰਧਾਨ ਮੰਤਰੀ ਕਹਿ ਰਹੇ ਆ ਕਿ ਨਹੀਂ, ਸੰਵਿਧਾਨ ਨਹੀਂ ਬਦਲਿਆ ਜਾ ਸਕਦਾ। ਪਰ ਯੋਗੀ ਆਦਿੱਤਿਆਨਾਥ ਕਹਿ ਰਹੇ ਆ ਕਿ ਸ਼ਰੀਅਤ ਲਾਗੂ ਹੋਏਗਾ। ਕੁਝ ਲੋਕ ਇਹ ਕਹਿੰਦੇ ਆ ਕਿ ਮਨੂ ਸਿਮਰਤੀ ਲਾਗੂ ਕਰਨ ਨੂੰ ਫਿਰਦੇ, ਮਤਲਬ ਕਿ ਸੰਵਿਧਾਨ ਤੇ ਖਤਰੇ ਹੇਠ ਹੈ ਹੀ, ਲੱਗਦਾ ਹੈ ਇਹਨਾਂ ਦੀਆਂ ਗੱਲਾਂ ਤੋਂ। ਖੈਰ, ਇਹ ਜਿਹੜਾ ਚੇਂਜ ਆਇਆ, ਦਰਅਸਲ ਇਸ ਦਰਮਿਆਨ ਕੀ ਹੋਇਆ ਸੀਗਾ ਕਿ ਪਹਿਲੇ ਤੇ ਦੂਜੇ ਗੇੜ ਦੇ ਵਕਫੇ ਦੇ ਵਿੱਚ ਅਚਾਨਕ ਮੋਦੀ ਸਾਹਿਬ 10 ਸਾਲਾਂ 'ਚ ਪਹਿਲੀ ਵਾਰ ਨਾਗਪੁਰ ਠਹਿਰਦੇ ਆ। ਨਾਗਪੁਰ ਆਰਐਸਐਸ ਦਾ ਹੈੱਡਕੁਆਟਰ। ਉਸ ਤੋਂ ਬਾਅਦ ਹੀ ਸ਼ਾਇਦ ਇਹ ਤਬਦੀਲੀ ਦਾ ਮੁੱਢ ਬੱਝਾ, ਕਿਉਂਕਿ ਆਰਐਸਐਸ ਨੇ ਪਹਿਲੇ ਗੇੜ ਦੇ ਵਿੱਚ ਰੁਚੀ ਨਹੀਂ ਰੱਖੀ। ਉਹਦਾ ਕਾਰਨ ਆ ਕਿਸਾਨ ਨਾਰਾਜ਼ ਹੈ, ਮਜ਼ਦੂਰ ਨਾਰਾਜ਼ ਹੈ, ਜਵਾਨ ਨਾਰਾਜ਼ ਹੈ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ, ਕਾਰਪੋਰੇਟ ਨੂੰ ਜਿਸ ਤਰ੍ਹਾਂ ਤਰਜੀਹ ਦੇਣੀ, ਉਹ ਵਗੈਰਾ ਵਗੈਰਾ। ਆਰਐਸਐਸ ਵਾਸਤੇ ਵੀ ਇਹ ਬਹੁਤ ਵੱਡੀਆਂ ਚੁਣੌਤੀਆਂ ਨੇ। ਤਾਂ ਆਰਐਸਐਸ ਦੇ ਨਾਲ ਤਾਲੁਕਾਤ ਜਿਹੜੇ ਮੋਦੀ ਸਾਹਿਬ ਦੇ ਸੁਖਾਵੇਂ ਨਹੀਂ ਦੱਸੀਦੇ। ਹਾਲਾਂਕਿ ਇਹ ਮੇਰਾ ਮੰਨਣਾ ਹੈ ਕਿ ਬਹੁਤ ਵੱਡੀ ਲੌਬੀ ਹਾਲੇ ਵੀ ਆਰਐਸਐਸ ਦੇ ਵਿੱਚੋਂ ਮੋਦੀ ਸਾਹਿਬ ਨੂੰ ਬੈਕ ਕਰਦੀ ਹੈ। ਪਰ ਇਹ ਚੇਂਜ ਆਇਆ, ਚੇਂਜ ਆਇਆ। ਪਰ ਸੈਕੰਡ ਫੇਜ਼ ਦੇ ਵਿੱਚ ਵੀ ਰਸਤਾ ਕੋਈ ਸੌਖਾ ਨਹੀਂ। ਇਹਨਾਂ ਦੇ ਆਪਣੇ ਬੰਦੇ ਜਦੋਂ ਉਹਨਾਂ ਦੇ ਨਾਲ ਬੈਠੀਏ, ਗੱਲਬਾਤ ਕਰੀਏ, ਉਹ ਕਹਿੰਦੇ ਆ ਕਿ ਪਤਾ ਨਹੀਂ ਪ੍ਰਧਾਨ ਮੰਤਰੀ ਨੂੰ ਹੋ ਕੀ ਗਿਆ, ਕਿਸ ਤਰ੍ਹਾਂ ਦੇ ਬਿਆਨ ਦੇ ਰਹੇ। ਮੰਗਲ ਸੂਤਰ ਵਾਲਾ ਬਿਆਨ ਜਾਂ ਪ੍ਰਾਪਰਟੀਆਂ ਖੋਹ ਕੇ ਮੁਸਲਮਾਨਾਂ ਨੂੰ ਦੇਣ ਵਾਲਾ ਬਿਆਨ ਜਾਂ ਮੈਨੀਫੈਸਟੋ ਨੂੰ ਕਹਿ ਦੇਣਾ ਕਿ ਮੁਸਲਿਮ ਲੀਗ ਦੀ ਝਲਕ ਮਿਲਦੀ ਹੈ, ਇਹ ਤਮਾਮ ਜਿਹੜੇ ਬਿਆਨ ਸੀ, ਇਹ ਉਲਟਾ ਮੋਦੀ ਸਾਹਿਬ ਦੀ ਤੌਫੀਕ ਤੇ ਹੀ ਵੱਡਾ ਕਿੰਤੂ ਖੜਾ ਕਰ ਰਹੇ ਨੇ ਕਿ ਕੀ ਸੱਚਮੁੱਚ ਇਸ ਵੇਲੇ ਇਹਨਾਂ ਦੀ ਅਕਲ ਟਿਕਾਣੇ ਹੈ, ਇਹਨਾਂ ਦੇ ਹੋਸ਼ੋ ਹਵਾਸ ਕਾਇਮ ਨੇ ਜਾਂ ਬਦ ਹਵਾਸ ਹੋ ਗਏ ਨੇ? ਝਟਕੇ ਤੇ ਝਟਕਾ ਮਿਲ ਰਿਹਾ ਔਰ ਦੂਸਰਾ ਫੇਜ਼ ਵੀ ਕੋਈ ਸੌਖਾ ਨਹੀਂ ਹੈ, ਸੌਖਾ ਨਹੀਂ ਹੈ। ਵੈਸਟਰਨ ਯੂਪੀ ਚ ਕਹਿੰਦੇ ਆ ਕਿ ਘਾਟਾ ਪਊਗਾ ਹੀ ਪਊਗਾ, ਫਿਰ ਗਾਂਹ ਤੁਰੇ ਜਾਓਗੇ। ਮਹਾਰਾਸ਼ਟਰ ਦੇ ਵਿੱਚ ਤੇ ਘਾਟਾ ਪੈ ਚੁੱਕਾ ਹੈ ਜ਼ੋਰ, ਕਰਨਾਟਕ ਦੇ ਵਿੱਚ ਘਾਟਾ ਪੈ ਚੁੱਕਾ ਹੈ ਜ਼ੋਰ, ਰਾਜਸਥਾਨ 'ਚ ਵੀ ਐਤਕੀ ਕੋਈ 5-7 ਝਟਕੇ ਤੇ ਲਗਭਗ ਤੈਅ ਆ।
ਹਰਿਆਣਾ, ਪੰਜਾਬ, ਦਿੱਲੀ ਸਭ ਕੁਝ ਬਦਲਿਆ ਪਿਆ। ਸਾਊਥ, ਮੈਂ ਜਿਵੇਂ ਕਿਹਾ, ਨਾਰਥ ਈਸਟ ਦੇ ਵਿੱਚ ਜੋ ਮਣੀਪੁਰ 'ਚ ਹੋਇਆ, ਉਹਦਾ ਅਸਰ ਵੀ ਕਿਤੇ ਨਾ ਕਿਤੇ ਦਿਖਾਈ ਦੇਵੇਗਾ। ਤਾਂ ਕੁੱਲ ਮਿਲਾ ਕੇ ਨਰਿੰਦਰ ਮੋਦੀ ਐਸੀ ਪਰਿਸਥਿਤੀ ਦੇ ਵਿੱਚ ਹੈ ਕਿ ਹੁਣ ਬਹੁਤ ਕਹਿ ਲਓ ਕਿ ਹੇਠਲੇ ਮਿਆਰ ਤੇ ਜਾ ਕੇ, ਹੇਠਲੇ ਪੱਧਰ ਤੇ ਜਾ ਕੇ ਖੇਡਣ ਵਾਸਤੇ ਮਜਬੂਰ ਨੇ। ਇਹੋ ਹੀ ਕੁਝ ਕਹਾਣੀ ਸਾਡੇ ਮਾਨ ਸਾਹਿਬ ਦੀ ਵੀ ਨਜ਼ਰ ਆ ਰਹੀ ਹੈ। ਮਾਨ ਸਾਹਿਬ ਇਹੀ ਗੱਲ ਦਾ ਆਧਾਰ ਬਣਾ ਕੇ ਕਿ ਮੰਗਲ ਸੂਤਰ ਜਾਂ 400 ਕੇ ਪਾਰ, ਹੁਣ ਇਹਨਾਂ ਚੀਜ਼ਾਂ ਤੇ ਆ ਗਏ ਨੇ ਵੀ 400 ਕੇ ਪਾਰ ਤਾਂ ਹੁਣ ਹੋ ਨਹੀਂ ਰਹੀ, ਮੰਗਲ ਸੂਤਰ ਵਗੈਰਾ ਤੇ ਆ ਗਏ ਆ। ਪਰ ਉਹ ਖੁਦ ਕਿੱਥੇ ਆ ਗਏ ਨੇ? ਮਾਨ ਸਾਹਿਬ ਕਿੱਥੇ ਆ ਗਏ ਨੇ? ਉਹ ਸਾਥੀ ਫਿਲਮ ਦਾ ਗਾਣਾ ਨਾ, ਬਹੁਤ ਮਸ਼ਹੂਰ ਗਾਣਾ ਸੀਗਾ, ਕਹਾਂ ਆ ਗਏ, ਕਹਾਂ ਆ ਗਏ ਹਮ। ਤਾਂ ਮਾਨ ਸਾਹਿਬ ਕਿੱਥੇ ਆ ਗਏ, ਕਿਹੜੀ ਪਿੱਚ ਤੇ ਨੇ? ਉਹ ਇਸ ਪਿੱਚ ਤੇ ਆ ਗਏ ਕਿ ਭਾਈ ਉਹ ਕਹਿ ਰਿਹਾ ਕਿ 13-0 ਕਰ ਦਿਓ, ਫਿਰ ਪੰਜਾਬ ਦਾ ਵਿਕਾਸ ਵੇਖਿਓ, 13 ਦੀਆਂ 13 ਜ਼ੁਬਾਨਾਂ ਦੇ ਦਿਓ ਮੈਨੂੰ। ਲੋਕ ਕਹਿੰਦੇ 92 ਜ਼ੁਬਾਨਾਂ ਦਿੱਤੀਆਂ ਸੀ, ਉਹ ਗੂੰਗੀਆਂ ਹੋ ਗਈਆਂ, ਕੀ ਕਰੀਏ, ਤੇਰਾ ਕੀ ਕਰੀਏ? ਤੇ ਹੁਣ ਉਹ ਕਹਿ ਰਿਹਾ 13 ਜਿਤਾ ਦਿਓ, ਜੇ ਵਿਕਾਸ ਨਾ ਹੋਵੇ ਪੰਜਾਬ ਦਾ ਤੇ ਮੈਂ ਲੱਤ ਹੇਠੋਂ ਲੰਘ ਜਾਵਾਂਗਾ। ਬਈ ਪਹਿਲੀ ਗੱਲ ਆ, ਮੈਂਬਰ ਪਾਰਲੀਮੈਂਟ ਦੀ ਚੋਣ ਦਾ ਪੰਜਾਬ ਦੇ ਵਿਕਾਸ ਨਾਲ ਕੀ ਤਾਲੁਕ ਹੈ? ਕੀ ਤਾਲੁਕ ਹੈ? ਕਿਉਂ ਤੁਹਾਨੂੰ ਅੱਜ ਤੱਕ ਕਿਸੇ ਨੇ ਰੋਕੀ ਰੱਖਿਆ ਵਿਕਾਸ ਤੋਂ? ਠੀਕ ਆ, ਉੱਥੇ ਇੰਡੀਆ ਗੱਠਜੋੜ ਦੀ ਜੇ ਸਰਕਾਰ ਆ ਜਾਂਦੀ ਹੈ, ਤੁਹਾਡੇ ਕੋਲ ਮੈਂਬਰ ਪਾਰਲੀਮੈਂਟ ਹੋਣਗੇ, ਤੁਹਾਡੇ ਮੰਤਰੀ ਹੋਣਗੇ, ਬਹੁਤ ਸ਼ਾਨਦਾਰ ਵਿਕਾਸ ਹੋ ਸਕਦਾ ਹੈ। ਪਰ ਉਹ ਤਾਂ ਜੇ ਤੇ ਹੈ ਨਾ, ਜਿਹੜੀ ਪਾਵਰ ਤੁਹਾਡੇ ਕੋਲ ਹੈ ਇਹਨੂੰ ਵਰਤ ਕੇ ਤਾਂ ਤੁਸੀਂ ਕਿਉਂ ਨਹੀਂ ਕਿਹਾ ਕਿ ਹਾਂ ਭਾਈ ਮੈਂ ਆਹ ਵਿਕਾਸ ਕੀਤਾ, ਜੇ ਮੈਂ ਕੀਤਾ ਤੇ ਵੋਟ ਪਾ ਦਿਓ, ਅਦਰਵਾਈਜ਼ ਨਹੀਂ। ਹੁਣ ਤੁਸੀਂ ਦੂਜੇ ਪਾਸੇ ਆ ਗਏ ਹੋ ਕਿ ਹੁਣ 13 ਹੋਰ ਜਿਤਾ ਦਿਓ। ਪਹਿਲੀ ਵਾਰ ਆਏ ਤੁਸੀਂ, ਕਿਹਾ ਕਿ ਸਾਨੂੰ ਬਈ ਖਾਤਾ ਖੁਲਵਾਓ, ਲੋਕਾਂ ਨੇ ਤੁਹਾਡਾ ਖਾਤਾ ਖੁਲਵਾ ਦਿੱਤਾ, 4 ਜਿਤਾ ਦਿੱਤੇ। ਫਿਰ ਉੱਥੇ ਤੁਹਾਡਾ ਆਪਸ 'ਚ ਰੌਲਾ ਪੈ ਗਿਆ, ਇੱਕ ਕਹਿੰਦਾ ਕਿ ਇਹ ਦਾਰੂ ਪੀਂਦੇ ਆ, ਮੇਰੀ ਤੇ ਸੀਟ ਬਦਲੋ। ਲੋਕ ਕੀ ਕਰਨ? ਤੁਸੀਂ ਉੱਥੇ ਟੈਲੀਫੋਨ ਤੇ ਲਾਈਵ ਕਰਨ ਬਹਿ ਜਾਂਦੇ ਹੋ, ਕਦੇ ਕਦੇ ਕੁਛ ਕਦੇ ਕੁਛ। ਫਿਰ ਤੁਹਾਡਾ ਆਪਸ ਦੇ ਵਿੱਚ ਹੀ ਖੱਖੜ ਖਈਆ। ਫਿਰ ਤੁਸੀਂ ਆਖਿਆ ਕਿ ਨਹੀਂ ਨਹੀਂ ਨਹੀਂ, ਸਾਨੂੰ ਵਿਧਾਨ ਸਭਾ 'ਚ ਕੁਝ ਕਰਨ ਦਾ ਮੌਕਾ ਦਿਓ। ਤੁਹਾਨੂੰ ਵਿਰੋਧੀ ਧਿਰ ਵਜੋਂ ਲੋਕਾਂ ਨੇ ਮਾਨਤਾ ਦਿੱਤੀ। ਤੁਸੀਂ ਫੇਰ ਕੀ ਕੀਤਾ? ਜਿਨ੍ਹਾਂ ਚੀਜ਼ਾਂ ਤੇ ਵਾਕਆਊਟ ਕਰਦੇ ਰਹੇ, ਉਹਨਾਂ ਚੀਜ਼ਾਂ ਤੇ ਅੱਜ ਤੁਹਾਡਾ ਸਟੈਂਡ ਕੀ ਹੈ? ਫੇਰ ਤੁਸੀਂ ਆ ਗਏ ਲੋਕਾਂ 'ਚ ਕਿ ਭਾਈ ਤਗੜਾ ਮੈਂਡੇਟ ਦਿਓ, ਗਵਰਨਮੈਂਟ ਬਣਾਓ, ਗਵਰਨਮੈਂਟ ਬਣਵਾ ਦਿੱਤੀ। ਹੁਣ ਤੁਸੀਂ ਕਹਿੰਦੇ ਹੋ ਕਿ ਭਾਈ ਸਾਡੇ 13 ਹੋਰ ਜਿਤਾਓ।
ਤੇ ਇਸ ਦਰਮਿਆਨ ਆ ਜਿਹੜੇ ਤੁਸੀਂ 7 ਭੇਜੇ ਸਨ, ਉਹਨਾਂ ਦਾ ਲੋਕਾਂ ਤੋਂ ਪੁੱਛਿਆ ਹੀ ਨਾ। ਹੁਣ ਲੋਕ ਤੁਹਾਨੂੰ ਵਾਰ-ਵਾਰ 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 ਕਿਉਂ ਵੋਟ ਦੇਈ ਜਾਣ ਨੇ ਵਾ? ਕਿਉਂਕਿ ਐਂਟੀ ਇਨਕੰਬੈਂਸੀ ਤੇ ਲੋਕਾਂ ਦੀ ਨਿਰਾਸ਼ਤਾ, ਜਦੋਂ ਇਹਨੂੰ ਤੁਸੀਂ ਥਰਮਾਮੀਟਰ ਲਾ ਕੇ ਚੈੱਕ ਕਰੋਗੇ, ਸੇਕ ਬਹੁਤ ਹੈ, ਤਾਪ ਬਹੁਤ ਹੈ, ਅੱਗ ਬਹੁਤ ਹੈ। ਤੁਸੀਂ ਜਿਸ ਤਰ੍ਹਾਂ ਕਰ ਰਹੇ ਹੋ, ਜਿੱਥੇ ਪਹੁੰਚਦੇ ਹੋ ਜਥੇਬੰਦੀਆਂ ਦੇ ਆਗੂ ਨਜ਼ਰਬੰਦ, ਤੁਹਾਡਾ ਰੋਡ ਸ਼ੋਅ ਹੈ, ਕੋਈ ਲਾਗੇ ਨਹੀਂ ਜਾ ਸਕਦਾ, ਤੁਹਾਡਾ ਕੋਈ ਸਨਮਾਨ ਨਹੀਂ ਕਰ ਸਕਦਾ, ਸਰੋਪੇ ਫੜ ਕੇ ਲੋਕ ਹੱਥਾਂ 'ਚ ਖਲੋਤੇ ਆ। ਤੁਸੀਂ ਜਿਸ ਤਰ੍ਹਾਂ ਦੀ ਪੇਸ਼ਕਾਰੀ ਕੀਤੀ ਆ ਹੁਣ ਤੱਕ ਮਾਨ ਸਾਹਿਬ, ਉਹ ਇੰਨੀ ਕਹਿ ਲਓ ਕਿ ਲਤੀਫੇਬਾਜ਼ੀ, ਜੁਮਲੇਬਾਜ਼ੀ ਵਾਲੀ ਆ, ਹਵਾਬਾਜ਼ੀ ਵਾਲੀ ਆ ਕਿ ਅੱਜ ਤੁਹਾਨੂੰ ਇਹ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਵਿਕਾਸ ਲਈ ਮੈਨੂੰ ਐਮਪੀ ਜਿਤਾ ਕੇ ਦਿਓ, ਜਦ ਕਿ ਪੰਜਾਬ ਦਾ ਵਿਕਾਸ ਇਹਨਾਂ 2.25 ਸਾਲਾਂ ਦੇ ਦੌਰਾਨ ਜੋ ਹੋਇਆ ਉਹ ਤੁਹਾਨੂੰ ਵਿਖਾਉਣਾ ਚਾਹੀਦਾ ਕਿ ਆਹ ਹੋਇਆ, ਆਹ ਹੋਇਆ ਤੇ ਤਗੜੇ ਹੋ ਕੇ ਕੇਂਦਰ 'ਚ ਵੀ ਸਾਨੂੰ ਤਗੜਿਆਂ ਕਰ ਦਿਓ, ਐਦੋਂ ਅਸੀਂ ਇੰਨੇ ਗੁਣਾ ਜ਼ਿਆਦਾ ਵਿਕਾਸ ਕਰਾਂਗੇ, ਫਿਰ ਤੇ ਮਜ਼ਾ ਹੈ। ਹੁਣ ਤੇ ਤੁਹਾਡੇ ਵਿਧਾਇਕ ਨੇ ਇੱਕ ਨਵੀਂ ਪਿਰਤ ਪਾਈ ਹੈ, ਗੁਰਪ੍ਰੀਤ ਬਣਾਵਾਲੀ। ਉਹਨਾਂ ਨੇ ਸਿੱਧਾ ਕਿਹਾ ਆਪਣੇ ਹਲਕੇ 'ਚ ਕਿ ਜੇ ਮੈਂ ਕੰਮ ਕੀਤੇ ਆ, ਜੇ ਮੈਂ ਤੁਹਾਡੇ ਨਾਲ ਖਲੋਤਾ, ਮੈਨੂੰ ਵੋਟ ਪਾ ਦਿਓ। ਮਤਲਬ ਕਿ ਜੋ ਸਾਡੇ ਇੱਥੇ ਦੇ ਕੈਂਡੀਡੇਟ ਆ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਵੋਟ ਪਾ ਦੇਣਾ, ਅਦਰਵਾਈਜ਼ ਨਹੀਂ। ਕੀ ਤੁਹਾਡੇ 'ਚ ਇੰਨੀ ਹਿੰਮਤ ਹੈ ਮਾਨ ਸਾਹਿਬ? ਤੁਸੀਂ ਉਹੀ ਮੈਂ ਨੱਕਿਆਂ ਤੇ ਮੀਟਿੰਗਾਂ ਕੀਤੀਆਂ, ਫਲਾਣੇ ਨੇ ਆਹ ਕੀਤਾ, ਇਹਨਾਂ ਨੂੰ ਤੇ 2:30 ਵਜੇ ਦਾ ਨਹੀਂ ਪਤਾ, ਇਹਨਾਂ ਨੂੰ 100 ਤੱਕ ਗਿਣਤੀ ਨਹੀਂ ਆਉਂਦੀ, ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਹਜ਼ੂਰ ਫਸ ਗਏ ਹੋ ਤੁਸੀਂ, ਫਸ ਗਏ ਹੋ। ਤੇ ਲੋਕ ਬਹੁਤੀ ਦੇਰ ਹੁਣ, ਬਹੁਤੀ ਦੇਰ ਤੁਹਾਡੀਆਂ ਇਹਨਾਂ ਗੱਲਾਂ 'ਚ ਉਲਝਣਗੇ ਨਹੀਂ। ਹਾਂ, ਕੁਛ ਤੁਹਾਡੇ ਭਗਤ ਭੰਬੱਕੜ ਅੰਨੇ ਸਮਰਥਕ ਉਹ ਬੇਸ਼ੱਕ ਫਸੇ ਫਸੇ ਹੋਏ ਮਾਰ ਖਾਈ ਜਾਂਦੇ ਆ, ਤਾਂ ਫਸੇ ਬੇਸ਼ੱਕ ਉਹ ਜੈ ਜੈਕਾਰ ਕਰੀ ਜਾਣ, ਪਰ ਹੇਠਲੇ ਪੱਧਰ ਤੇ ਤਸਵੀਰ ਮਾਨ ਸਾਹਿਬ ਬਿਲਕੁਲ ਬਦਲ ਗਈ ਹੈ। ਔਰ ਇੱਕ ਚੀਜ਼ ਹੋਰ ਜਾਂਦੇ ਜਾਂਦੇ, ਕਿਉਂਕਿ ਸਾਡਾ ਹਫ਼ਤਾਵਾਰੀ ਪ੍ਰੋਗਰਾਮ ਹੈ, ਇਲੈਕਸ਼ਨ ਨਾਲ ਹੀ ਸੰਬੰਧਿਤ ਹੈ, ਕਿ ਤਸਵੀਰ ਹੋਰ ਵੀ ਬਦਲ ਸਕਦੀ ਹੈ। ਹਫ਼ਤੇ ਦਾ ਅੰਤ ਹੁੰਦਿਆਂ ਹੁੰਦਿਆਂ ਖਬਰ ਸਿਆਸੀ ਗਲਿਆਰਿਆਂ 'ਚ ਗੂੰਜ ਉੱਠੀ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਸਕਦਾ ਹੈ।
ਜੇਕਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਖਲੋ ਗਿਆ, ਪੰਥਕ ਧਿਰਾਂ 'ਚ ਵੀ ਹਲਚਲ ਹੋਏਗੀ। ਕੁਝ ਲੋਕ ਜਾਂ ਕੁਝ ਪੰਥਕ ਰਾਜਨੀਤਿਕ ਬੰਦੇ ਜਿਹੜੇ ਆ, ਜਿਹੜੇ ਖਾਲਿਸਤਾਨ ਦੇ ਏਜੰਡੇ ਨੂੰ ਅੱਗੇ ਵਧਾ ਕੇ ਇਲੈਕਟੋਰਲ ਸਿਸਟਮ ਦੇ ਵਿੱਚ ਪਾਰਟਿਸਿਪੇਟ ਕਰਦੇ ਆ, ਉਹ ਕਿੱਥੇ ਖਲੋਣਗੇ, ਪ੍ਰਵਾਨ ਕਰਨਗੇ ਜਾਂ ਅੰਦਰ ਖਾਤੇ ਘਾਣ ਕਰਨਗੇ, ਉਹ ਇੱਕ ਵੇਖਣ ਵਾਲਾ ਵਿਸ਼ਾ ਹੋਏਗਾ। ਪ੍ਰਵਾਨ ਕਰਦੇ ਆ, ਨਾਲ ਖਲੋਂਦੇ ਆ, ਕੀ ਇਹ ਸਭ ਕੁਝ ਹੋਏਗਾ? ਵੱਡੀ ਗੱਲ ਹੈ। ਦੂਜੀ ਗੱਲ, ਅਕਾਲੀ ਦਲ ਬਾਦਲ ਨੇ ਉੱਥੇ ਉਮੀਦਵਾਰ ਨਹੀਂ ਦਿੱਤਾ, ਕੁਝ ਸੋਚ ਕੇ ਰੱਖਿਆ ਗਿਆ ਹੈ, ਜਾਂ ਕਹਿ ਲਓ ਕਿ ਕੁਝ ਅਗਾਊ ਪਤਾ ਸੀ, ਕੁਝ ਸੋਚ ਕੇ ਰੱਖਿਆ। ਅਕਾਲੀ ਦਲ ਬਾਦਲ ਜੇਕਰ ਸਮਰਥਨ ਦੇ ਦਿੰਦਾ ਹੈ ਤਾਂ ਪੰਥਕ ਰਾਜਨੀਤੀ 'ਚ ਖੋਇਆ ਵਕਾਰ ਵਾਪਸ ਆ ਜਾਏਗਾ, ਇੱਥੋਂ ਰਿਵਾਈਵਲ ਸ਼ੁਰੂ ਹੋ ਜਾਏਗਾ। ਅਕਾਲੀ ਦਲ ਬਾਦਲ ਦੇ ਧੋਣੇ ਧੋਤੇ ਜਾਣਗੇ। ਤੇ ਜਦੋਂ ਅਕਾਲੀ ਦਲ ਬਾਦਲ ਨੇ ਰਿਵਾਈਵਲ ਦੀ ਰਫ਼ਤਾਰ ਫੜ ਲਈ, ਫਿਰ ਇਹ ਆਮ ਆਦਮੀ ਪਾਰਟੀ ਵਾਸਤੇ ਸ਼ੁਭ ਸੰਕੇਤ ਨਹੀਂ ਰਹਿਣ ਵਾਲਾ, ਇਹ ਸ਼ੁਭ ਸੰਕੇਤ ਨਹੀਂ ਰਹਿਣ ਵਾਲਾ। ਦੂਜੀ ਗੱਲ ਕਿ ਜਿਵੇਂ ਹੀ ਅੰਮ੍ਰਿਤਪਾਲ, ਹਾਲਾਂਕਿ ਮੈਂ ਜੇ ਤੇ ਗੱਲ ਕਰ ਰਿਹਾ, ਸਾਡੀ ਇਹ ਗੱਲਬਾਤ ਰਿਕਾਰਡਡ ਹੈ, ਜਦੋਂ ਇਹ ਪ੍ਰਸਾਰਿਤ ਹੋਵੇਗੀ ਉਹ ਤੋਂ ਲਗਭਗ 1-1.5 ਦਿਨ ਪਹਿਲਾਂ ਦੀ ਰਿਕਾਰਡਿੰਗ ਹੈ। ਇਹਨਾਂ ਦਿਨਾਂ ਦੇ ਦੌਰਾਨ, ਇਸ ਵਕਫੇ ਦੇ ਦੌਰਾਨ ਕੀ ਹੁੰਦਾ ਮੈਨੂੰ ਨਹੀਂ ਪਤਾ, ਪਰ ਮੈਂ ਜਦੋਂ ਗੱਲਬਾਤ ਕਰ ਰਿਹਾ ਉਸ ਵੇਲੇ ਦੀ ਗੱਲ ਕਰ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਚੁੱਕਿਆ ਬੇਅਦਬੀ ਦਾ ਮੁੱਦਾ ਤੇ ਮਾਨ ਸਾਹਿਬ ਵੱਲੋਂ ਬੇਅਦਬੀ ਦੇ ਮੁੱਦੇ ਤੇ ਕੰਡ ਕਰਕੇ ਖਲੋਣਾ, ਇਹ ਬਹੁਤ ਵੱਡਾ, ਬਹੁਤ ਵੱਡਾ ਝਟਕਾ ਹੋਏਗਾ। ਦੂਸਰੀ ਚੀਜ਼, ਜਸਟਿਸ ਜੋਰਾ ਸਿੰਘ ਉਲਟ ਖਲੋ ਗਏ ਨੇ, ਉਲਟ ਖਲੋ ਗਏ ਨੇ ਕਿ ਮੇਰੀ ਰਿਪੋਰਟ ਵਾਅਦੇ ਦੇ ਮੁਤਾਬਕ ਜਨਤਕ ਕਿਉਂ ਨਹੀਂ ਹੋਈ, ਮੈਂ ਇੰਨੇ ਵਕੀਲ ਜੋੜ ਦਿੱਤੇ ਪਾਰਟੀ ਦੇ ਨਾਲ, ਪਰ ਇਹ ਜੀ ਪੋਸਟਾਂ ਵਾਸਤੇ ਕਾਂਗਰਸੀਆਂ ਦੇ ਰਿਸ਼ਤੇਦਾਰ ਕਿਉਂ? ਉਹ ਤੇ ਅਲਾਇੰਸ ਹੋ ਗਿਆ ਨਾ ਸਭ, ਜੋਰਾ ਸਿੰਘ ਸਰ, ਉਹ ਤੇ ਅਲਾਇੰਸ ਹੋ ਗਿਆ, ਅਲਾਇੰਸ ਦੇ ਵਿੱਚ ਬਹੁਤ ਕੁਝ ਹੋ ਗਿਆ, ਕੁਝ ਸੀਟਾਂ ਤੇ ਵੀ ਖੇਲਾ ਹੋ ਗਿਆ, ਦੱਸਦੇ ਚਰਚਾਵਾਂ ਨੇ। ਖੈਰ, ਮੈਂ ਗੱਲ ਕਰ ਰਿਹਾ ਕਿ ਖਡੂਰ ਸਾਹਿਬ ਤੋਂ ਬਹੁਤ ਕੁਝ ਬਦਲ ਜਾਏਗਾ, ਬਹੁਤ ਕੁਝ ਬਦਲ ਜਾਏਗਾ। ਹਾਲਾਂਕਿ ਇੱਥੇ ਇੱਕ ਮਤ ਇਹ ਵੀ ਆ ਰਿਹਾ, ਮੈਨੂੰ ਖੁਦ ਫੋਨ ਕੀਤਾ ਕਿਸੇ ਨੇ ਕਿ ਕੀ ਸੈਂਟਰ ਸਰਕਾਰ ਜਾਂ ਏਜੰਸੀਆਂ ਜਾਂ ਡੀਪ ਸਟੇਟ ਬਈ ਸਿੱਖਾਂ ਦੀ ਨਬਜ ਟੋਹਣਾ ਚਾਹੁੰਦੀ ਹੈ।
ਕੁਝ ਹੋਰ ਮਤ ਆਏ, ਸੁਣਨ ਨੂੰ ਮਿਲੇ ਕਿ ਇਲੈਕਟੋਰਲ ਸਿਸਟਮ ਦੇ ਵਿੱਚ ਫਸਾ ਕੇ ਅੰਮ੍ਰਿਤਪਾਲ ਸਿੰਘ ਦੀ ਅਗਾਂਹ ਉਸੇ ਤਰ੍ਹਾਂ ਦੀ ਛਵੀ ਬਣਾ ਦਿੱਤੀ ਜਾਏਗੀ ਜਿਸ ਤਰ੍ਹਾਂ ਦੀ ਸਿਮਰਨਜੀਤ ਸਿੰਘ ਮਾਨ ਦੀ, ਕਿ ਉਹਨਾਂ ਦਾ ਏਜੰਡਾ ਬੇਸ਼ੱਕ ਇੱਕ ਨਾਲ ਨਾਲ ਤੁਰਿਆ ਜਾਂਦਾ ਹੈ, ਪਰ ਫਿਰ ਸਵਾਲ ਬਹੁਤ ਨਾਲ ਨਾਲ ਹੁੰਦੇ ਆ ਕਿ ਇਹ ਇੱਕ ਵਿਚਾਰਧਾਰਾ, ਖਾਸ ਤੌਰ ਤੇ ਵੱਖਵਾਦੀ ਵਿਚਾਰਧਾਰਾ, ਉਹਦੇ ਵਿੱਚ ਕਾਣ ਪਾਉਣ ਦੀ ਹੀਲ ਹੁਜਤ ਹੈ। ਇਹ ਇੱਕ ਮਤ ਆ ਰਿਹਾ ਹੈ। ਦੂਸਰਾ ਮਤ ਕਿ ਨਹੀਂ, ਇਲੈਕਸ਼ਨ ਲੜਨਾ ਚਾਹੀਦਾ ਹੈ, ਪੋਲੀਟੀਕਲ ਪਾਵਰ ਚ ਆਉਣਾ ਚਾਹੀਦਾ ਹੈ। ਬਿਲਕੁਲ ਹਰ ਇੱਕ ਬੰਦਾ ਆਜ਼ਾਦ ਹੈ, ਪਰ ਇੱਥੇ ਦੋ ਤਿੰਨ ਨੁਕਤੇ ਉੱਠ ਰਹੇ ਨੇ ਕਿ ਸਜ਼ਾ ਮਾਫ ਹੋ ਜਾਏਗੀ। ਹਜ਼ੂਰ, ਜਿਨ੍ਹਾਂ ਨੇ ਕੇਸ ਪਾਇਆ ਉਹ ਕਿਸੇ ਵੀ ਬੰਦੇ ਨੂੰ ਕੱਢ ਸਕਦੇ ਆ। ਮੇਰਾ ਮੰਨਣਾ ਹੈ ਜੇਕਰ ਭਾਰਤ ਸਰਕਾਰ ਚਾਹੇ ਅੱਜੇ ਹੀ, ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ, ਅੱਜੇ ਹੀ NSA ਹਟਾ ਕੇ ਮਾਮੂਲੀ ਕੇਸ ਰਹਿ ਜਾਣਗੇ 307, ਉਹਦੀ ਕਸਟਡੀ ਪੈ ਜਾਊਗੀ ਕਿ ਇੰਨੇ ਚਿਰ ਤੋਂ ਇਹ ਬੰਦੇ ਅੰਦਰ ਹੈ, ਨਾਲ ਦੀ ਨਾਲ ਬੇਲ ਮਨਜ਼ੂਰ, that's it. ਪਰ ਕੀ ਉਹ ਕਰਦੇ ਨੇ ਇਸ ਤਰ੍ਹਾਂ? ਇਹ ਉਹਨਾਂ ਤੇ ਮੁਨੱਸਰ ਹੈ, ਨਿਰਭਰ ਹੈ। ਜਿੱਤਣ ਦੀ ਹਾਲਤ ਦੇ ਵਿੱਚ ਖਾਸ ਰਿਆਇਤਾਂ ਮਿਲਣਗੀਆਂ, ਤਨਖਾਹ, ਭੱਤੇ ਸਭ ਕੁਝ ਸ਼ੁਰੂ ਹੋ ਜਾਏਗਾ, ਖਾਸ ਮੌਕਿਆਂ ਤੇ ਸੰਸਦ ਦੇ ਵਿੱਚ ਹਾਜ਼ਰੀ ਯਕੀਨੀ ਹੋ ਜਾਏਗੀ, ਸਹੁੰ ਚੁੱਕਣੀ ਪਵੇਗੀ ਜਿਹਦੀ ਚਰਚਾ ਹੈ, ਉਹਦੇ ਵਾਸਤੇ ਵੀ ਰਿਆਇਤ ਮਿਲੇਗੀ, ਵਗੈਰਾ ਵਗੈਰਾ। ਪਰ ਬਹੁਤ ਗਾਂਹ ਦੀਆਂ ਗੱਲਾਂ ਨੇ। ਪਰ ਕੀ ਜਦੋਂ ਇਸ ਤਰ੍ਹਾਂ ਦਾ ਪੰਥਕ ਰਾਜਨੀਤੀ ਚੋਂ ਇੱਕ ਵੱਡਾ ਆਗਾਜ਼ ਹੋਏਗਾ ਖਡੂਰ ਸਾਹਿਬ ਦੀ ਧਰਤੀ ਤੇ, ਜਦੋਂ ਇੱਕ ਏਜੰਡਾ ਖੁੱਲ੍ਹੇ ਰੂਪ ਦੇ ਵਿੱਚ ਮਾਯੂਸ ਬੈਠੇ ਵੋਟਰ ਲਈ ਇੱਕ ਨਵੀਂ ਚੇਤਨਤਾ ਲੈ ਕੇ ਆਏਗਾ, ਨਵਾਂ ਰਾਹ ਲੈ ਕੇ ਆਏਗਾ। ਜਿਵੇਂ ਅੱਗੇ ਵੀ ਦੇਖਿਆ ਕਿ ਸਿਮਰਨਜੀਤ ਸਿੰਘ ਮਾਨ ਜਦੋਂ ਖਡੂਰ ਸਾਹਿਬ ਹਲਕਾ ਨਾ ਹੋ ਕੇ ਤਰਨ ਤਾਰਨ ਹੁੰਦਾ ਸੀਗਾ, ਤਾਂ ਹਿਸਾਬ ਲਾ ਲਓ ਕਿ ਜੀਤ ਸਿੰਘ ਮਾਨ ਨੂੰ ਰਿਕਾਰਡ ਤੋੜ ਸ਼ਾਇਦ 4 ਲੱਖ ਤੋਂ ਵੱਧ ਦਾ ਮਾਰਜਨ ਸੀ, ਉਸ ਮਾਰਜਨ ਨਾਲ ਹਰਾ ਕੇ ਜਿੱਤ ਗਏ ਸਨ। ਉਹਦਾ ਕਾਰਨ ਕੀ ਹੈ ਕਿ ਦੇਖੋ, ਅਕਾਲੀਆਂ ਤੋਂ ਨਿਰਾਸ਼ ਹੋਏ ਕਾਂਗਰਸ, ਕਾਂਗਰਸ ਤੋਂ ਨਿਰਾਸ਼ ਹੋਏ ਅਕਾਲੀ, ਫਿਰ ਉਸ ਤੋਂ ਬਾਅਦ ਵਿੱਚ ਆਮ ਆਦਮੀ ਪਾਰਟੀ। ਹੁਣ ਇਸ ਵੇਲੇ ਦੀ ਜੋ ਮਾਝੇ ਦੀ ਨਬਜ਼ ਆ, ਜੇ ਉਹਦੇ ਤੇ ਹੱਥ ਰੱਖੀਏ, ਉਹ ਨਬਜ਼ ਕਿਤੇ ਨਾ ਕਿਤੇ ਦੱਸਦੀ ਹੈ ਕਿ ਰੋਗੀ ਤਿੰਨਾਂ ਤੋਂ ਹੋ ਗਏ ਆ, ਮਤਲਬ ਮਾਯੂਸੀ ਹੈ ਤਿੰਨਾਂ ਤੋਂ। ਇਹ ਨਹੀਂ ਹੈ ਕਿ ਤਿੰਨਾਂ ਦਾ ਉੱਥੇ ਆਧਾਰ ਖਤਮ ਹੈ, ਪਰ ਕਿਤੇ ਨਾ ਕਿਤੇ ਜੋ ਵੋਟਰ 'ਚ ਉਤਸ਼ਾਹ ਹੁੰਦਾ ਹੈ ਜਾਂ ਰੁਚੀ ਹੁੰਦੀ ਹੈ, ਉਹ ਥੋੜੀ ਮੱਧਮ ਹੈ ਜਿੰਨੀ ਕੁ ਨਬਜ ਟੋਈ ਹੈ। ਹਾਲਾਂਕਿ ਤਿੰਨਾਂ ਪਾਰਟੀਆਂ ਦਾ ਬਰੋਬਰ ਸਮਰਥਨ ਹੈ ਉੱਥੇ, ਕਿਸੇ ਦਾ ਥੋੜਾ ਕਿਸੇ ਦਾ ਘੱਟ, ਸਮਰਥਨ ਬਰੋਬਰ ਹੈ, ਸਮਰਥਨ ਹੈ, ਕਿਸੇ ਦਾ ਥੋੜਾ ਕਿਸੇ ਦਾ ਘੱਟ, ਕਿਸੇ ਦਾ ਵੱਧ, ਇਹ ਸਭ ਕੁਝ ਚੱਲਦਾ ਹੈ। ਪਰ ਮਸਲਾ ਇਹੋ ਹੈ ਕਿ ਜਿਹੜਾ ਯੂਥ ਹੈ ਜਾਂ ਚੇਂਜ ਦਾ ਜਿਹੜਾ ਕਹਿ ਲਓ ਕਿ ਹਾਮੀਦਾਰ ਆ, ਉਹ ਵੋਟਰ ਜ਼ਰੂਰ ਬਹੁਤ ਵੱਡੇ ਪੱਧਰ ਤੇ ਪਲਟੇਗਾ। ਕਿਉਂ? ਮੈਂ ਜਿਵੇਂ ਤੁਹਾਨੂੰ ਮਿਸਾਲ ਦਿੱਤੀ ਹੈ ਕਿ ਪੰਜਾਬੀਆਂ ਦੀ ਫਿਤਰਤ ਹੈ ਕਿ ਬਹੁਤ ਜਲਦੀ ਚਿਹਰੇ ਪਿੱਛੇ ਦੌੜਦੇ ਆ, ਤੇ ਐਸਾ ਦੌੜਦੇ ਆ, ਫਿਰ ਇਹ ਨਹੀਂ ਵੇਖਦੇ, ਇਹ ਨਹੀਂ ਸਮਝਦੇ ਕਿ ਭਾਈ ਇਹਦਾ ਨਤੀਜਾ ਅੱਗੇ ਕੀ ਹੋਣਾ ਕੀ ਨਹੀਂ। ਨਹੀਂ ਤਾਂ ਬਸ ਜੋ ਵੀ ਹੈ ਬਸ, ਪਰ ਇਹ ਆ ਕਿ ਇੱਕ ਵਾਰੀ ਬੱਲੇ ਬੱਲੇ ਕਰਵਾਉਣੀ ਹੈ, ਐਸਾ ਹੋ ਸਕਦਾ। ਪਰ ਜਦੋਂ ਇਹ ਸਾਰਾ ਰਣਤੱਤਾ ਹੋਏਗਾ, ਜਿੱਥੇ ਨਿਰੋਲ ਪੰਥਕ ਰਾਜਨੀਤੀ ਦੀ ਟੱਕਰ ਰਵਾਇਤੀ ਰਾਜਨੀਤੀ ਨਾਲ ਹੋ ਰਹੀ ਹੋਏਗੀ, ਉਸ ਵੇਲੇ ਹਜ਼ੂਰ, ਉਸ ਵੇਲੇ ਭਾਜਪਾ ਵੱਲੋਂ ਖੇਲਾ ਕਰਨ ਦਾ ਅੰਦੇਸ਼ਾ ਹੈ। ਭਾਜਪਾ ਖੇਲਾ ਕਰ ਸਕਦੀ ਹੈ। ਐਸਸੀ ਵਰਸਸ ਜੱਟ, ਹਿੰਦੂ ਵਰਸਸ ਸਿੱਖ, ਇਹ ਸਾਰੀ ਗੋਲਬੰਦੀ ਕਰਨ ਦੀ ਜੁਗਤ ਹੈ। ਪੰਜਾਬ 'ਚ ਕਾਲ ਸੈਂਟਰ ਖੋਲੇ ਜਾ ਰਹੇ ਨੇ, ABVP ਵਾਲੇ ਬੱਚੇ ਇੱਥੇ ਭੇਜੇ ਜਾ ਰਹੇ ਨੇ। ਇੱਥੇ ਐਸਸੀ ਭਾਈਚਾਰੇ ਦੀ ਬਹੁਲਤਾ ਵਾਲੇ ਇਲਾਕਿਆਂ 'ਚ ਸਭਾਵਾਂ ਰੱਖੀਆਂ ਜਾ ਰਹੀਆਂ ਜਾਂ ਉਹਨਾਂ ਨੂੰ ਨਾਲ ਜੋੜਿਆ ਜਾ ਰਿਹਾ ਹੈ। ਹੰਸਰਾਜ ਹੰਸ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੈਂ ਐਸਸੀ ਹਾਂ, ਇਸ ਕਰਕੇ ਮੇਰੇ ਨਾਲ ਧੱਕਾ ਹੋ ਰਿਹਾ, ਮੈਨੂੰ ਦਬਾਇਆ ਜਾ ਰਿਹਾ ਹੈ। ਸੁਸ਼ੀਲ ਰਿੰਕੂ ਕਹਿ ਰਿਹਾ ਹੈ ਕਿ ਕੁਝ ਗੁੰਡੇ, ਮੈਂ ਜਦੋਂ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਆਪਣੀ ਸ਼ਰਧਾ ਅਕਾਦਤ ਭੇਂਟ ਕਰ ਰਿਹਾ ਸੀਗਾ, ਇਹਨਾਂ ਨੇ ਵਿਘਨ ਪਾਇਆ। ਉਹ ਵੀ ਇਹੀ ਕਾਰਡ ਖੇਡ ਰਹੇ ਸੀਗੇ। ਰਵਨੀਤ ਬਿੱਟੂ ਹਿੰਦੂ ਸਿੱਖ ਉੱਥੋਂ ਧੁਰਾ ਸਾਬਤ ਹੋ ਸਕਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਘੁੰਮ ਘੁਮਾ ਕੇ ਕਹਿ ਲਓ ਕਿ ਸੰਭਾਵਨਾਵਾਂ ਦੇ ਚੌਖਟੇ 'ਚ ਇਕੱਠੀਆਂ ਹੁੰਦੀਆਂ ਨੇ, ਸੱਚ ਹੁੰਦੀਆਂ, ਅੰਦਾਜ਼ੇ ਨਿਕਲਦੇ ਆ। ਇਹ ਸਮੇਂ ਤੇ ਛੱਡ ਦਿੰਦੇ ਹਾਂ, ਅਗਲੀ ਵਾਰ ਫਿਰ ਮਿਲਦੇ ਹਾਂ। ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।